ਸਾਡੀ ਅੱਜ ਦੀ ਵੀਡੀਓ 'ਚ। ਅੱਜ ਦੀ ਵੀਡੀਓ 'ਚ ਆਪਾਂ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ। ਤੁਸੀਂ ਵੀਡੀਓ ਨੂੰ ਐਂਡ ਤਾਈਂ ਜ਼ਰੂਰ ਦੇਖਣਾ। ਜੇਕਰ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਔਨ ਕਰ ਲਓ, ਜਿਹਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੇ ਜਿੰਨੇ ਵੀ ਆਪਾਂ ਸੂਟ ਲਿਆਏ ਹਾਂ ਜੀ, ਹੋਣਗੇ ਪ੍ਰਿੰਟਡ ਸੂਟ, ਜਿਨ੍ਹਾਂ ਨੂੰ ਆਪਾਂ ਡਿਫਰੈਂਟ ਸਟਾਈਲ ਦੇ ਵਿੱਚ, ਡਿਫਰੈਂਟ ਫੈਬਰਿਕ ਦੇ ਵਿੱਚ ਆਪਾਂ ਇਹਨਾਂ ਨੂੰ ਸਟਾਈਲ ਕਰਿਆ ਹੋਇਆ ਹੈ ਜੀ ਲੈਸਿਸ ਦੇ ਨਾਲ। ਤੇ ਬਹੁਤ ਸੋਹਣੇ ਪ੍ਰਿੰਟਡ ਸੂਟ ਨੇ। ਪ੍ਰਿੰਟਡ ਸੂਟਾਂ ਨੂੰ ਆਪਾਂ ਐਮਬ੍ਰੋਇਡਰੀ ਦੇ ਨਾਲ ਵੀ ਡਿਜ਼ਾਈਨ ਕਰਵਾ ਸਕਦੇ ਹਾਂ ਤੇ ਲੈਸਿਸ ਦੇ ਨਾਲ ਵੀ ਆਪਾਂ ਡਿਫਰੈਂਟ ਜਿਹੀ ਲੁੱਕ ਦੇ ਸਕਦੇ ਹਾਂ। ਤੇ ਜਿੰਨੇ ਵੀ ਆਪਾਂ ਸੂਟ ਦਿਖਾਵਾਂਗੇ, ਸਾਰੇ ਪ੍ਰਿੰਟਡ ਨੂੰ ਆਪਾਂ ਸਟਾਈਲ ਕਰਿਆ ਹੋਇਆ ਹੈ। ਤੇ ਲਾਸਟ ਵੀਕ ਆਪਾਂ ਵੀਡੀਓ ਪਾਈ ਸੀ ਜੀ ਇਹਦੀ ਇੰਸਟਾ ਤੇ ਬਰਬਰੀ ਦੇ ਪ੍ਰਿੰਟ ਦੀ, ਤੇ ਬਹੁਤ ਵਧੀਆ ਰਿਸਪੌਂਸ ਮਿਲਿਆ ਤੁਹਾਡਾ ਸਾਰਿਆਂ ਦਾ। ਤੇ ਆਪਣੇ ਸਾਰਾ ਹੀ ਜਿੰਨੇ ਵੀ ਆਪਾਂ ਸੂਟ ਲੈ ਕੇ ਆਏ ਸੀ ਬਰਬਰੀ ਦੇ ਪ੍ਰਿੰਟ, ਸਾਰੇ ਹੀ ਸਟਾਕ ਆਊਟ ਹੋ ਗਏ ਤੇ ਵਿਦਆਊਟ ਸਟਿਚਿੰਗ ਹੀ ਗਏ ਨੇ ਸੂਟ। ਤੇ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਆਪਣੀ ਡਿਜ਼ਾਈਨਿੰਗ ਦੱਸ ਕੇ ਕਰਵਾ ਸਕਦੇ ਹੋ। ਸਾਡੀ ਵੀਡੀਓ 'ਚ ਵੀ ਤੁਸੀਂ ਡਿਜ਼ਾਈਨਿੰਗ ਲੈ ਕੇ ਸੇਮ ਪ੍ਰਿੰਟ ਨੂੰ ਡਿਜ਼ਾਈਨ ਕਰਵਾ ਸਕਦੇ ਹੋ ਜੀ। ਚਲੋ ਜੀ, ਹੁਣ ਆਪਾਂ ਦਿਖਾਣੇ ਤੁਹਾਨੂੰ ਪਹਿਲਾ ਸੂਟ। ਪਹਿਲਾ ਸੂਟ ਹੋਏਗਾ ਜੀ ਆਪਣਾ, ਬਹੁਤ ਸੋਹਣੀ ਸਿਲਕ ਆ। ਸਿਲਕ ਦੇ ਉੱਪਰ ਬਣਾਇਆ ਆਪਾਂ, ਦੋ ਸੂਟ ਸੇਮ ਬਣਾਏ ਨੇ, ਸੇਮ ਪ੍ਰਿੰਟ ਹੋਏਗਾ। ਤੇ ਇਹ ਸਿਲਕ ਦਾ ਫੈਬਰਿਕ ਹੋਏਗਾ, ਨੀਚੇ ਆਪਾਂ ਇਹਦੇ ਟਾਫਟਾ ਦੀ ਲਾਈਨਿੰਗ ਲਾਈ ਹੋਈ ਆ ਤੇ ਬਹੁਤ ਸੋਹਣਾ ਇਹਦਾ ਆਪਾਂ ਡਿਜ਼ਾਈਨ ਕਰਿਆ ਹੋਇਆ ਨੈਕ ਲਾਈਨ। ਸੀਕੁਐਂਸ ਵਾਲੀ ਇਹ ਲੈਸ ਦਿੱਤੀ ਹੋਈ ਹੈ, ਜਿਹੜੇ ਆਪਾਂ ਵਿੱਚ ਸੇਮ ਹੀ ਕਲਰ ਚੱਕਿਆ ਹੋਇਆ ਜੀ, ਆਪਾਂ ਵਿੱਚੋਂ ਲੈਸ ਦੇ ਨਾਲ ਡਿਜ਼ਾਈਨ ਕਰਿਆ। ਬਹੁਤ ਸੋਹਣੇ ਨੈਕ ਲਾਈਨ ਬਣਿਆ ਹੋਇਆ ਹੈ। ਨੈਕ ਲਾਈਨ ਤੇ ਹੋਣਗੇ ਛੋਟੇ ਛੋਟੇ ਆਪਾਂ ਦਿੱਤੇ ਹੋਏ ਨੇ ਪੋਟਲੀ ਬਟਨਸ ਤੇ ਇਹ ਸੇਮ ਡਿਜ਼ਾਈਨ ਆਪਾਂ ਦਿੱਤਾ ਹੋਇਆ ਜੀ ਬਾਜੂ ਦੇ ਉੱਪਰ। ਡਿਫਰੈਂਟ ਜਿਹੀ ਲੁੱਕ ਹੋਏਗੀ, ਬਹੁਤ ਸੋਹਣਾ ਡਿਜ਼ਾਈਨ ਕਰਿਆ ਹੋਇਆ ਜੀ। ਤੇ ਸਾਰਾ ਆਪਾਂ ਇਹਦੇ ਸਲਾਈਸ ਨੂੰ ਇਸ ਤਰ੍ਹਾਂ ਫਿਨਿਸ਼ਿੰਗ ਪੱਟੀ ਦੇ ਨਾਲ ਸਾਰਾ ਡਿਜ਼ਾਈਨ ਕਰਿਆ ਹੋਇਆ ਲੈਸਿਸ ਦੇ ਨਾਲ। ਦੇਖੋ ਤੁਸੀਂ, ਬਹੁਤ ਸੋਹਣੇ ਸੂਟ ਬਣੇ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ, ਸਿਲਕ ਦਾ ਫੈਬਰਿਕ ਹੋਏਗਾ। ਨੀਚੇ ਆਪਾਂ ਟਾਫਟਾ ਦੀ ਲਾਈਨਿੰਗ ਲਾਈ ਹੋਈ ਹੈ ਇਹਦੇ ਫਰੰਟ ਬੈਕ ਤੇ ਸੀਕੁਐਂਸ ਵਾਲੀ ਆਪਾਂ ਲੈਸ ਦੀ ਡਿਜ਼ਾਈਨਿੰਗ ਕਰੀ ਹੋਈ ਆ। ਨੇੜੇ ਤੋਂ ਫਿਰ ਦੇਖੋ ਤੁਸੀਂ, ਇਹ ਸੀ ਇਹਦਾ ਨੈਕ ਲਾਈਨ। ਨੈਕ ਦੇ ਉੱਪਰ ਆਪਾਂ ਹਲਕਾ ਜਿਹਾ ਕੰਮ ਕਰਿਆ ਹੋਇਆ ਪੋਟਲੀ ਬਟਨਸ ਦਾ ਤੇ ਐਮਬ੍ਰੋਇਡਰੀ ਵੀ ਆਪਾਂ ਇੱਥੇ ਕਰਵਾ ਸਕਦੇ ਹਾਂ, ਲੇਕਿਨ ਆਪਾਂ ਦਿੱਤੀ ਹੋਈ ਇਸ ਤੇ ਸਾਰੀ ਲੈਸ ਦੀ ਡਿਜ਼ਾਈਨਿੰਗ। ਇਹ ਸੀ ਜੀ ਆਪਣਾ ਪਹਿਲਾ ਸੂਟ ਤੇ ਇਹਦੇ ਨਾਲ ਆਪਾਂ ਪੇਅਰ ਅਪ ਕਰਿਆ ਹੋਇਆ ਜੀ। ਬੋਟਮ ਹੋਏਗੀ ਇਹਦੇ ਨਾਲ ਪਿਓਰ ਜਾਰਜਟ ਲਾਈ ਹੋਈ ਆ, ਬੋਟਮ ਬਿਲਕੁਲ ਪਲੇਨ ਹੈ ਜੀ। ਮਾਊਸ ਕਲਰ ਦੀ ਆਪਾਂ ਬੋਟਮ ਰੱਖੀ ਹੋਈ ਆ। ਤੇ ਦੁਪੱਟੇ ਦਾ ਡਿਜ਼ਾਈਨ ਦੇਖੋ, ਦੁਪੱਟਾ ਬਹੁਤ ਸੋਹਣਾ ਲਾਇਆ ਆਪਾਂ। ਜਿਹੜਾ ਦੁਪੱਟਾ ਲਾਇਆ ਜਿਹਦੇ 'ਚ ਪਿਓਰ ਟੈਬੀ ਲਾਈਨਿੰਗ ਦਾ ਆਪਾਂ ਦੁਪੱਟਾ ਲਾਇਆ ਹੋਇਆ ਹੈ। ਦੁਪੱਟੇ ਨੂੰ ਵੀ ਆਪਾਂ ਬਹੁਤ ਸੋਹਣੀ ਡਿਜ਼ਾਈਨਿੰਗ ਦਿੱਤੀ ਹੋਈ ਹੈ, ਫਿਨਿਸ਼ਿੰਗ ਪੱਟੀ ਲਾਈ ਹੋਈ ਹੈ ਜੀ। ਲੈਸਿਸ ਦੇ ਨਾਲ ਆਪਾਂ ਫੋਰ ਸਾਈਡ ਬਾਰਡਰ ਨੂੰ ਕੰਪਲੀਟ ਕਰਿਆ ਹੋਇਆ ਜੀ। ਇਹ ਸੀ ਜੀ ਆਪਣਾ ਪਹਿਲਾ ਡਿਜ਼ਾਈਨ। ਦੂਸਰਾ ਵੀ ਪ੍ਰਿੰਟ ਸੇਮ ਹੋਏਗਾ, ਡਿਜ਼ਾਈਨ ਡਿਫਰੈਂਟ ਹੋਏਗਾ ਉਹਦੇ ਦੇ। ਹਾਂਜੀ, ਇਹ ਵੀ ਪ੍ਰਿੰਟ ਸੇਮ ਹੈ ਜੀ, ਡਿਜ਼ਾਈਨ ਡਿਫਰੈਂਟ। ਇਹਦਾ ਆਪਾਂ ਕਾਲਰ ਵਿੱਚ ਨੈਕ ਰੱਖਿਆ ਹੋਇਆ ਹੈ। ਨੈਕ ਦੀ ਡਿਟੇਲਿੰਗ ਦੇਖੋ ਤੁਸੀਂ ਨੇੜੇ ਤੋਂ, ਬਿਲਕੁਲ ਸਿੰਪਲ ਨੈਕ ਹੋਏਗਾ। ਉਸ ਤੋਂ ਬਾਅਦ ਆਪਾਂ ਸੇਮ ਕੰਮ ਕਰਿਆ ਹੋਇਆ ਸਲਾਈਸ ਦੇ ਉੱਪਰ। ਹਲਕੀ ਜਿਹੀ ਡਿਜ਼ਾਈਨਿੰਗ ਦਿੱਤੀ ਹੋਈ, ਫਿਨਿਸ਼ਿੰਗ ਪੱਟੀ ਦੇ ਨਾਲ ਆਪਾਂ ਇਸ ਤਰ੍ਹਾਂ ਲੈਸ ਦੀ ਡਿਜ਼ਾਈਨਿੰਗ ਦਿੱਤੀ ਹੋਈ, ਸੇਮ ਹੀ ਹੋਏਗੀ ਬਾਜੂ ਦੇ ਉੱਪਰ। ਪ੍ਰਿੰਟ ਸੇਮ ਹੈ ਜੀ ਇਹ।
ਇਹਦੇ ਨਾਲ ਆਪਾਂ ਪੈਂਟ ਪਲਾਜੋ ਬਣਾਇਆ ਹੈ ਜੀ। ਪੈਂਟ ਪਲਾਜੋ ਦਾ ਡਿਜ਼ਾਈਨ ਦੇਖੋ ਤੁਸੀਂ। ਇਹ ਪੈਂਟ ਪਲਾਜੋ, ਇਹਦੇ ਚ ਆਪਾਂ ਥੋੜਾ ਜਿਹਾ ਕਲਰ ਬੋਟਮ ਦਾ ਚੇਂਜ ਕਰਿਆ ਹੈ ਜੀ। ਪ੍ਰਿੰਟ ਸ਼ਰਟ ਦਾ ਸੇਮ ਹੋਏਗਾ, ਬੋਟਮ ਦਾ ਫੈਬਰਿਕ ਪ੍ਰਿੰਟ ਕਲਰ ਚੇਂਜ ਹੋਏਗਾ। ਇਹ ਆਪਾਂ ਲਾਇਆ ਜੀ ਇਹਦੇ ਨਾਲ ਪੈਂਟ ਪਲਾਜੋ ਤੇ ਡਿਫਰੈਂਟ ਜਿਹਾ ਸਟਾਈਲ ਇਹਦਾ ਆਪਾਂ ਦਿੱਤਾ ਜੀ ਦੁਪੱਟੇ ਨੂੰ। ਬਹੁਤ ਸੋਹਣਾ ਇਹਦੇ ਨਾਲ ਜਿਹੜਾ ਆਪਾਂ ਦੁਪੱਟਾ ਲਾਇਆ ਜੀ, ਵਿੱਚ ਹੋਣਗੀਆਂ ਸ਼ਿਮਰਸ ਦੀ ਲਾਈਨ, ਔਰਗੈਂਜਾ ਪਿਓਰ ਦਾ ਦੁਪੱਟਾ ਹੈ। ਦੇਖੋ ਤੁਸੀਂ, ਦੁਪੱਟੇ ਦਾ ਫੋਰ ਸਾਈਡ ਬਾਰਡਰ ਆਪਾਂ ਇਸ ਤਰ੍ਹਾਂ ਲੈਸਿਸ ਦੇ ਨਾਲ ਕੰਪਲੀਟ ਕਰਿਆ ਹੋਇਆ ਹੈ ਜੀ। ਇਹ ਸੀ ਜੀ ਆਪਣਾ ਸੈਕੰਡ ਸੂਟ ਸੇਮ ਪ੍ਰਿੰਟ ਦੇ ਉੱਪਰ। ਅੱਗੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਇਹ ਵੀ ਔਰਗੈਂਜਾ ਦਾ ਪਿਓਰ ਦਾ ਪ੍ਰਿੰਟ ਹੈ ਜੀ। ਇਹਦੇ ਵਿੱਚ ਹੈਂਡ ਵਰਕ ਆਲਰੇਡੀ ਇਸ ਤਰ੍ਹਾਂ ਆਇਆ ਸੀ ਜੀ, ਪਹਿਲਾਂ ਹੀ ਰੈਡੀ ਸੀ ਇਸ ਤਰ੍ਹਾਂ। ਇਹਦੇ ਵਿੱਚ ਸਾਰਾ ਹੈਂਡ ਵਰਕ ਦਿੱਤਾ ਹੋਇਆ ਸੀ ਫੈਬਰਿਕ ਦੇ। ਇਹ ਔਰਗੈਂਜਾ ਦਾ ਫਿਰ ਪ੍ਰਿੰਟ ਹੋਏਗਾ ਤੇ ਇਹਨੂੰ ਵੀ ਆਪਾਂ ਹਲਕੀ ਜਿਹੀ ਡਿਜ਼ਾਈਨਿੰਗ ਦਿੱਤੀ ਹੋਈ ਹੈ ਇਸ ਤਰ੍ਹਾਂ ਲੈਸਿਸ ਦੇ ਨਾਲ। ਨੈਕ ਦੇ ਉੱਪਰ ਪੋਟਲੀ ਬਟਨਸ ਦਿੱਤੇ ਹੋਏ ਨੇ ਤੇ ਪਰਲ ਵਾਲੀ ਬਹੁਤ ਸੋਹਣੀ ਲੈਸ ਦੀ ਡਿਜ਼ਾਈਨਿੰਗ ਹੈ। ਇਹਦੇ ਵੀ ਨੀਚੇ ਆਪਾਂ ਟਫਟਾ ਲਾਇਆ ਹੋਇਆ ਜੀ ਤੇ ਵਿੱਚ ਆਪਾਂ ਨਾ ਘੇਰੇ ਦੇ ਉੱਪਰ ਆਪਾਂ ਪਿੰਟੈਕਸ ਪਾ ਕੇ ਲੈਸ ਦੀ ਡਿਜ਼ਾਈਨਿੰਗ ਦਿੱਤੀ ਹੋਈ ਆ। ਸਲਾਈਸ ਤੇ ਵੀ ਬਹੁਤ ਸੋਹਣਾ ਕੰਮ ਕਰਿਆ ਹੋਇਆ ਹੈ, ਜਿਹਦੇ ਨਾਲ ਸੂਟ ਬਣਿਆ ਹੋਇਆ ਬਹੁਤ ਸੋਹਣੀ ਡਿਫਰੈਂਟ ਜਿਹੀ ਲੁੱਕ ਲੈ ਕੇ ਆਉਂਦਾ। ਜਿਵੇਂ ਆਪਾਂ ਕੋਈ ਵੀ ਆਪਣਾ ਸੂਟ ਹੁੰਦਾ, ਪੇਸਟਿੰਗ ਤੋਂ ਇਲਾਵਾ ਆਪਾਂ ਕੋਈ ਵੀ ਸਲਾਈਸ ਕੰਪਲੀਟ ਨਹੀਂ ਕਰਦੇ ਜੀ। ਤੇ ਇਹ ਹੋਏਗੀ ਸਿਲਕ ਦੀ ਬਾਟਮ, ਨਾਲ ਆਪਾਂ ਪੇਅਰ ਅਪ ਕਰੀ ਹੋਈ ਆ ਤੇ ਦੁਪੱਟਾ ਬਹੁਤ ਸੋਹਣਾ ਇਹਦੇ ਨਾਲ ਵੀ ਡਿਜ਼ਾਈਨ ਹੋਇਆ ਹੈ। ਪੇਸਟਿੰਗ ਦੇ ਨਾਲ ਆਪਾਂ ਮਹਿਰੂਨ ਕਲਰ ਦੀ ਪੇਸਟਿੰਗ ਦੇ ਨਾਲ ਆਪਾਂ ਸਾਰੀ ਲੈਸ ਦੀ ਫੋਰ ਸਾਈਡ ਬਾਰਡਰ ਕੰਪਲੀਟ ਕਰਿਆ ਹੋਇਆ ਜੀ। ਇਹ ਸੀ ਜੀ ਆਪਣਾ ਥਰਡ ਸੂਟ। ਤੇ ਅੱਗੇ ਆਪਾਂ ਬਰਬਰੀ ਦੇ ਪ੍ਰਿੰਟ ਦੀ ਜਿਹੜੀ ਵੀਡੀਓ ਪਾਈ ਸੀ, ਜਿਹੜੇ ਆਪਣੇ ਸੂਟ ਬਹੁਤ ਜ਼ਿਆਦਾ ਸੇਲ ਹੋਏ ਨੇ ਤੇ ਪ੍ਰਿੰਟ ਸਾਰਿਆਂ ਨੂੰ ਪਸੰਦ ਵੀ ਬਹੁਤ ਆਇਆ ਜੀ ਇਹ ਵਾਲਾ। ਇਹ ਆਪਾਂ ਦੁਬਾਰਾ ਤੋਂ ਰੀਸਟਾਕ ਕਰਵਾਇਆ, ਤੁਸੀਂ ਇਹਨੂੰ ਦੁਬਾਰਾ ਵੀ ਲੈ ਸਕਦੇ ਹੋ ਆਪਣੇ ਤੋਂ। ਬਰਬਰੀ ਦਾ ਪ੍ਰਿੰਟ ਹੈ ਜੀ, ਬਿਲਕੁਲ ਸਿੰਪਲ ਆਪਾਂ ਸਟਿਚਿੰਗ ਕਰੀ ਹੋਈ ਆ, ਵੈਨ ਨੈਕ ਬਣਵਾਇਆ ਮੈਮ ਨੇ ਤੇ ਨਾਲ ਬਹੁਤ ਸੋਹਣੀ ਆਪਾਂ ਮਿਲਦੀ ਜੁਲਦੀ ਲੈਸ਼ ਦੀ ਡਿਜ਼ਾਈਨਿੰਗ ਕਰੀ ਹੋਈ ਬਾਜੂ ਦੇ ਉੱਪਰ। ਦੇਖੋ ਜੀ, ਇਹਦੇ ਟਾਫਟਾ ਦੀ ਲਾਈਨਿੰਗ ਲਾਈ ਹੋਈ ਆਪਾਂ ਇਹਦੇ ਨੀਚੇ ਵੀ ਬਰਬਰੀ ਦੇ। ਸਮਰ ਦੇ ਅਕੋਰਡਿੰਗ ਇਸ ਫੈਬਰਿਕ ਬਹੁਤ ਸੋਹਣਾ ਹੈ, ਡਿਜ਼ਾਈਨ ਇਹਦਾ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਹੈ। ਇਹ ਪ੍ਰਿੰਟ ਦੀ ਬਹੁਤ ਡਿਮਾਂਡ ਆ ਰਹੀ ਸੀ, ਆਪਾਂ ਕਾਫੀ ਇਹਦੀ ਸ਼ਰਟਸ ਸੇਲ ਕਰੀਆਂ ਨੇ। ਤੁਸੀਂ ਇਹ ਸੇਮ ਬਣਵਾਉਣਾ ਚਾਹੁੰਦੇ ਹੋ, ਸੇਮ ਪ੍ਰਿੰਟ ਆਪਾਂ ਰੀਸਟਾਕ ਕਰਿਆ, ਤੁਸੀਂ ਸੇਮ ਵੀ ਲੈ ਸਕਦੇ ਹੋ। ਇਹ ਸ਼ਰਟ ਹੋਏਗੀ, ਨਾਲ ਆਪਾਂ ਇਹਦੇ ਲਈ ਜਾਰਜਟ ਦੀ ਬੋਟਮ ਤੇ ਨਾਲ ਜਿਹੜਾ ਦੁਪੱਟਾ ਲਾਇਆ ਜੀ, ਦੁਪੱਟਾ ਹੋਏਗਾ ਪਿਓਰ ਟੈਬੀ ਦਾ, ਬਹੁਤ ਸੋਹਣਾ ਲਾਈਨਿੰਗ ਵਾਲਾ ਦੁਪੱਟਾ ਹੈ। ਦੁਪੱਟੇ ਦੇ ਫੋਰ ਸਾਈਡ ਬਾਰਡਰ ਤੇ ਆਪਾਂ ਇਸ ਤਰ੍ਹਾਂ ਸ਼ਰਟ ਨਾਲ ਦਾ ਫੈਬਰਿਕ ਲਾਇਆ ਹੋਇਆ ਹੈ, ਵਿਦ ਲੈਸਿਜ ਇਹਦੀ ਡਿਜ਼ਾਈਨਿੰਗ ਕਰੀ ਹੋਈ ਆ। ਸੋ ਤੁਸੀਂ ਇਹ ਸੂਟ ਆਪਣੇ ਜਿੰਨੇ ਵੀ ਆਪਾਂ ਪ੍ਰਿੰਟ ਦਿਖਾਏ ਨੇ, ਤੁਸੀਂ ਇਹਨਾਂ ਨੂੰ ਬਣਵਾਉਣਾ ਚਾਹੁੰਦੇ ਹੋ, ਅਨਸਟਿਚ ਜਾਂ ਸਟਿਚ ਕਰਵਾ ਕੇ ਲੈਣਾ ਚਾਹੁੰਦੇ ਹੋ, ਆਪਣੇ ਅਕੋਰਡਿੰਗ ਲੈ ਸਕਦੇ ਹੋ। ਸਾਰੇ ਸੂਟ ਆਪਣੇ ਕੋਲ ਸਾਰੇ ਪ੍ਰਿੰਟ ਇਸ ਟਾਈਮ ਹੈ, ਆਪਾਂ ਦੁਬਾਰਾ ਤੋਂ ਇਹ ਰੀਸਟਾਕ ਕਰਵਾਏ ਹੋਏ ਨੇ ਤੇ ਤੁਸੀਂ WhatsApp ਤੇ ਜਾ ਕੇ ਆਪਣਾ ਆਰਡਰ ਪਲੇਸ ਕਰਕੇ ਸਾਡੇ ਤੋਂ ਸੂਟ ਮੰਗਵਾ